ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਜਾ ਰਹੇ ਹਾਂ ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਿਚਲ ਨਗਰ ਸਾਹਿਬ ਨਾਂਦੇੜ ਮਹਾਰਾਸ਼ਟਰ। ਤੁਸੀਂ ਵੇਖ ਰਹੇ ਹੋ ਸਾਹਮਣੇ ਸਤਿਗੁਰਾਂ ਦਾ ਦਰਬਾਰ ਨਜ਼ਰ ਆ ਰਿਹਾ ਹੈ ਤੇ ਆਪਾਂ ਸਾਹਮਣੇ ਵਾਲੀ ਸੜਕ ਤੇ ਜਾ ਰਹੇ ਹਾਂ। ਆਲੇ ਦੁਆਲੇ ਦੁਕਾਨਾਂ ਲੱਗੀਆਂ ਹੋਈਆਂ ਨੇ, ਅਨਾਰ ਤੇ ਕੇਲਾ ਤੇ ਨਾਰੀਅਲ ਤੇ ਨਾਰੀਅਲ ਦਾ ਤੇਲ ਇੱਥੇ ਬਹੁਤ ਜ਼ਿਆਦਾ ਕੁਆਂਟਿਟੀ ਵਿੱਚ ਅਤੇ ਨਾਲੇ ਬਹੁਤ ਸਸਤਾ ਮਿਲਦਾ ਜੀ। ਬਾਕੀ ਇਹ ਕੱਪੜੇ ਲੀੜੇ ਦੀਆਂ ਦੁਕਾਨਾਂ, ਬੱਚਿਆਂ ਦੇ ਖਿਡੌਣਿਆਂ ਦੀਆਂ ਦੁਕਾਨਾਂ ਵੇਖ ਰਹੇ ਹੋ। ਇਹ ਵੈਨਾਂ ਗੱਡੀਆਂ ਲੱਗੀਆਂ ਹੋਈਆਂ ਨੇ ਜਿਨ੍ਹਾਂ ਨੇ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨੇ ਨੇ। ਲਗਭਗ ਬਹੁਤ ਸਾਰੇ ਗੁਰਦੁਆਰਾ ਸਾਹਿਬ ਹਨ, ਗਿਆਰਾਂ ਉਹ ਗੁਰਦੁਆਰਾ ਸਾਹਿਬ ਨੇ ਇਤਿਹਾਸਕ ਜਿਨ੍ਹਾਂ ਦੇ ਲੋਕਲ ਗੱਡੀਆਂ ਵਿੱਚ ਜਾ ਕੇ ਤੁਸੀਂ ਦਰਸ਼ਨ ਕਰ ਸਕਦੇ ਹੋ। ਨਾਨਕ ਝੀਰਾ ਸਾਹਿਬ ਕਰਨਾਟਕਾ ਦੀ ਧਰਤੀ ਤੇ ਵੀ ਤੁਸੀਂ ਜਾ ਕੇ ਦਰਸ਼ਨ ਕਰ ਸਕਦੇ ਹੋ ਤੇ ਨਾਲ ਹੀ ਸਤਿਗੁਰੂ ਨਾਮਦੇਵ ਸਾਹਿਬ ਮਹਾਰਾਜ ਜੀ ਦਾ ਜਨਮ ਸਥਾਨ ਨਰਸੀ ਬਾਮਨੀ, ਉੱਥੇ ਵੀ ਦਰਸ਼ਨ ਕਰ ਸਕਦੇ ਹੋ। ਦੂਰ ਦਰੇਡੇ ਤੋਂ ਲੋਕ ਸੰਗਤਾਂ ਜਿੱਥੇ ਥ੍ਰੀ ਵੀਲਰਾਂ ਦੇ ਵਿੱਚ, ਗੱਡੀਆਂ ਦੇ ਵਿੱਚ, ਟ੍ਰੇਨਾਂ ਦੇ ਵਿੱਚ ਜਾਂ ਜਹਾਜ਼ਾਂ ਦੇ ਵਿੱਚ ਪਹੁੰਚੇ ਨੇ, ਉੱਥੇ ਹੀ ਮੋਟਰਸਾਈਕਲ, ਸਕੂਟਰ, ਐਕਟਿਵਾ ਤੇ ਪਹੁੰਚਿਆ। ਲਓ ਜੀ, ਹੁਣ ਆਪਾਂ ਜੋੜਾ ਘਰ ਪਹੁੰਚ ਗਏ ਹਾਂ। ਇੱਥੇ ਜੋੜੇ ਜਮ੍ਹਾਂ ਕਰਾਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਸੱਚਖੰਡ ਤਖ਼ਤ ਅਬਿਚਲ ਨਗਰ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ ਕਰਾਂਗੇ। ਬੋਲੋ। ਇਹ ਜੀ ਜੋੜਾ ਘਰ ਹੈ। ਇਹ ਖਿਡੌਣੇ ਵੇਚ ਰਹੇ ਨੇ, ਤੁਸੀਂ ਦੇਖ ਰਹੇ ਹੋ। ਤੇ ਨਾਲ ਹੀ ਸਾਹਮਣੇ ਜੋ ਬਹੁਤ ਵੱਡੀ ਤੇ ਉੱਚੀ ਬਿਲਡਿੰਗ ਹੈ, ਉਹ ਸਰਾਂ ਹੈ ਜੀ, ਜਿੱਥੇ ਗੁਰੂ ਘਰ ਆਉਣ ਵਾਲੀਆਂ ਸੰਗਤਾਂ ਨਤਮਸਤਕ ਹੁੰਦੀਆਂ ਹਨ। ਇਹ ਹੈ ਜੀ ਤਖ਼ਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦਾ ਮੇਨ ਗੇਟ, ਮੁੱਖ ਗੇਟ, ਜਿਸ ਦੇ ਰਾਹੀਂ ਅਸੀਂ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰ ਸਕਦੇ ਹਾਂ। ਲਓ ਜੀ, ਸਾਹਮਣੇ ਦਿਉੜੀ ਤੋਂ ਤੁਸੀਂ ਸਿੱਧਾ ਸਤਿਗੁਰਾਂ ਦੇ ਦਰਬਾਰ ਦੇ ਦਰਸ਼ਨ ਕਰ ਸਕਦੇ ਹੋ। ਇਹ ਇੱਕ ਨੰਬਰ ਗੇਟ ਹੈ।
हाँ, तीन लाख जा रहा ब्याज सत्रह में पड़ रही।
ਗੁਰੂ ਪਿਆਰੇ ਸਾਧ ਸੰਗਤ ਜੀ, ਇਹ ਗੇਟ ਨੰਬਰ ਇੱਕ ਹੈ, ਦਰਵਾਜ਼ਾ ਨੰਬਰ ਇੱਕ, ਦਰਸ਼ਨੀ ਦਿਉੜੀ, ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਤਖ਼ਤ ਸੱਚਖੰਡ ਸ੍ਰੀ ਹਜ਼ੂਰ ਅਬਿਚਲ ਨਗਰ ਸਾਹਿਬ ਨਾਂਦੇੜ। ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ ਨੇ ਤੇ ਆਪਾਂ ਹੁਣ ਦਿਉੜੀ ਦੇ ਵਿੱਚ ਜਾ ਰਹੇ ਹਾਂ। ਝੂਮਰ ਵੇਖੋ ਤੇ ਨਾਲ ਹੀ ਇੱਧਰ ਕਾਊਂਟਰ ਲੱਗਿਆ ਹੈ ਜਿੱਥੇ ਕੜਾਹ ਪ੍ਰਸ਼ਾਦ ਅਸੀਂ ਕਰਵਾ ਸਕਦੇ ਹਾਂ।
ਤੇ ਇੱਧਰ ਵੀ ਕਾਊਂਟਰ ਲੱਗਿਆ ਹੈ ਜੀ, ਤੁਸੀਂ ਇਤਿਹਾਸਕ ਕਿਤਾਬਾਂ, ਲਿਟਰੇਚਰ ਖਰੀਦ ਸਕਦੇ ਹੋ। ਤੇ ਹੁਣ ਆਪਾਂ ਸਿੱਧਾ ਸੱਚਖੰਡ ਵੱਲ ਜਾ ਰਹੇ ਹਾਂ। ਉਸ ਤੋਂ ਪਹਿਲਾਂ ਠੰਡੇ ਮਿੱਠੇ ਜਲ ਦੀ ਛਬੀਲ, ਜਿਨ੍ਹਾਂ ਨੇ ਜਲ ਛਕਣਾ ਹੋਵੇ ਇੱਥੋਂ ਛਕ ਸਕਦਾ ਜੀ, ਕਿਉਂਕਿ ਹਜ਼ੂਰ ਸਾਹਿਬ ਦੇ ਵਿੱਚ ਬਾਰਾਂ ਮਹੀਨੇ ਤੀਹ ਦਿਨ ਇਹ ਸ਼ਹਿਰ ਦੇ ਵਿੱਚ ਗਰਮੀ ਪੈਂਦੀ ਹੈ। ਇਹ ਜੀ ਇਤਿਹਾਸਕ ਖੂਹ ਹੈ। ਕੀ ਹੈ ਇਤਿਹਾਸ? ਲਓ ਆਓ ਆਪਾਂ ਤੁਹਾਨੂੰ ਇਸ ਦੇ ਵੀ ਦਰਸ਼ਨ ਕਰਾ ਦਿੰਨੇ ਆ। ਬਾਉਲੀ ਸਾਹਿਬ ਜੀ ਦਾ ਇਤਿਹਾਸ ਤੁਸੀਂ ਪੜ੍ਹ ਸਕਦੇ ਹੋ। ਜਦੋਂ ਸ਼ੇਰੇ ਪੰਜਾਬ ਮਹਾਰਾਣਾ ਰਣਜੀਤ ਸਿੰਘ ਜੀ ਨੂੰ ਇਹ ਪਤਾ ਲੱਗਿਆ ਕਿ ਸ੍ਰੀ ਹਜ਼ੂਰ ਸਾਹਿਬ ਨਾਂਦੇੜ ਦੀ ਪਵਿੱਤਰ ਧਰਤੀ, ਜਿੱਥੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਤਿਮ ਸਮਾਂ ਬਤੀਤ ਕੀਤਾ ਤੇ ਸੰਨ ਸਤਾਰਾਂ ਸੌ ਅੱਠ ਵਿੱਚ ਸੱਚਖੰਡ ਗਮਨ ਕੀਤਾ, ਉੱਥੇ ਕੋਈ ਵੱਡਾ ਯਾਦਗਾਰੀ ਸਥਾਨ ਨਹੀਂ ਹੈ, ਤਾਂ ਉਹਨਾਂ ਨੇ ਭਾਈ ਚੰਦਾ ਸਿੰਘ ਨੂੰ ਵਿਸ਼ੇਸ਼ ਤੌਰ ਤੇ ਵੱਡਾ ਗੁਰਦੁਆਰਾ ਸਾਹਿਬ ਉਸਾਰਨ ਲਈ ਬੇਅੰਤ ਮਾਇਆ ਦੇ ਕੇ ਲਾਹੌਰ ਤੋਂ ਭੇਜਿਆ। ਤਖ਼ਤ ਸੱਚਖੰਡ ਸਾਹਿਬ ਜੀ ਦੀ ਤਾਮੀਰੀ ਦੌਰਾਨ ਪਾਣੀ ਦੀ ਕਾਫੀ ਦਿੱਕਤ ਮਹਿਸੂਸ ਹੋਈ। ਉਸ ਸਮੇਂ ਸੰਨ ਅਠਾਰਾਂ ਸੌ ਅਠੱਤੀ ਈਸਵੀ ਵਿੱਚ ਤਖ਼ਤ ਸਾਹਿਬ ਜੀ ਦੇ ਮੀਤ ਜਥੇਦਾਰ ਬਾਬਾ ਗਹੂ ਸਿੰਘ ਜੀ ਨੇ ਇਸ ਬਾਉਲੀ ਨੂੰ ਖੁਦਵਾਉਣ ਦੀ ਕਾਰ ਸੇਵਾ ਕਰਵਾਈ। ਪੁਰਾਤਨ ਚੱਲੀ ਆ ਰਹੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਜੀ ਦੇ ਸਿੰਘਾਸਣ ਸਥਾਨ ਦੇ ਇਸ਼ਨਾਨ ਲਈ ਰੋਜ਼ਾਨਾ ਅੰਮ੍ਰਿਤ ਵੇਲੇ ਇੱਕ ਪਾਣੀ ਦੀ ਗਾਗਰ ਗੋਦਾਵਰੀ ਨਦੀ ਤੋਂ ਲਿਆਈ ਜਾਂਦੀ ਹੈ ਅਤੇ ਦੂਜੀ ਗਾਗਰ ਇਸ ਬਾਉਲੀ ਵਿੱਚੋਂ ਭਰੀ ਜਾਂਦੀ ਹੈ ਜੀ। ਕਿਆ ਬਾਤ ਹੈ ਜੀ। ਜਿੱਥੇ ਸਤਿਗੁਰ ਗਏ ਨੇ ਉੱਥੇ ਹੀ ਸਤਿਗੁਰਾਂ ਨੇ ਰੌਣਕਾਂ ਲਾ ਦਿੱਤੀਆਂ ਨੇ। ਗੁਰੂ ਪਿਆਰਿਓ, ਵੀਡੀਓਗ੍ਰਾਫੀ ਬਣਾਉਣ ਨੂੰ ਲੈ ਕੇ ਵੀ ਬਹੁਤ ਸਾਰੀਆਂ ਇੱਥੇ ਪਾਬੰਦੀਆਂ ਹਨ, ਇਹ ਜ਼ਰੂਰ ਸਾਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਹੋ, ਪਰ ਵੀਡੀਓ ਬਣਾਉਣ ਤੋਂ ਮਨਾ ਨਹੀਂ ਕਰ ਰਹੇ। ਜਿਵੇਂ ਅਸੀਂ ਸੈਲਫੀਆਂ ਲੈਂਦੇ ਹਾਂ, ਹੈ ਨਾ ਜੀ, ਹੱਥ ਨਾਲ ਹੱਥ ਜੋੜ ਕੇ ਜਾਂ ਗਲਵੱਕੜੀ ਪਾ ਕੇ ਫੋਟੋ ਖਿਚਾਉਂਦੇ ਹਾਂ, ਉਸ ਤਰ੍ਹਾਂ ਪਾਬੰਦੀਆਂ ਲੱਗੀਆਂ ਨੇ। ਉਸ ਤਰ੍ਹਾਂ ਕੁਝ ਨਹੀਂ ਕਹਿੰਦੇ। ਜੇ ਤੁਸੀਂ ਸੱਚਖੰਡ ਸਾਹਿਬ ਦੀ ਜਾਂ ਸੰਗਤ ਦੀ ਜਾਂ ਆਪਣੀ ਫੋਟੋ ਖਿੱਚਣੀ ਹੈ, ਗਰੁੱਪ ਫੋਟੋ ਖਿੱਚ ਸਕਦੇ ਹੋ, ਪਰ ਸੈਲਫੀ ਨਹੀਂ ਲੈ ਸਕਦੇ। ਨਿਸ਼ਾਨ ਸਾਹਿਬ ਹੈ, ਕਰੋ ਦਰਸ਼ਨ ਜੀ। ਤੇ ਨਾਲ ਹੀ ਜੋ ਸੱਚਖੰਡ ਸਾਹਿਬ ਦੇ ਨਾਲ ਨਿਸ਼ਾਨ ਸਾਹਿਬ ਹੈ, ਚੋਲੇ ਦੀ ਸੇਵਾ ਚੱਲ ਰਹੀ ਹੈ ਜੀ। Gurbani and history channel ਤੇ ਤੁਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜੀ ਦਾ ਦ੍ਰਿਸ਼ ਨਜ਼ਾਰਾ ਵੇਖ ਸਕਦੇ ਹੋ। ਸੋ ਗੁਰੂ ਪਿਆਰਿਓ, ਇਹ ਉਹ ਤਖਤ ਹੈ ਜਿਸ ਤਖਤ ਨੇ ਔਰੰਗਜ਼ੇਬ ਦੇ ਤਖਤ ਨੂੰ ਸਦਾ ਲਈ ਤਬਾਹ ਕਰ ਦਿੱਤਾ ਸੀ। ਇਹ ਉਹ ਰਹਿਬਰ, ਉਹ ਸਤਿਗੁਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਤਖਤ ਹੈ। ਇੱਥੋਂ ਜੈਕਾਰਾ ਲੱਗਦਾ ਸ੍ਰੀ ਹਜ਼ੂਰ ਸਾਹਿਬ ਦੀ ਧਰਤੀ ਤੋਂ ਪੂਰੀ ਦੁਨੀਆ ਦੇ ਵਿੱਚ ਗੂੰਜਦਾ। ਅੱਜ ਔਰੰਗਜ਼ੇਬ ਨੂੰ ਕੋਈ ਨਹੀਂ ਪੁੱਛਦਾ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜੈ ਜੈਕਾਰ ਹੋ ਰਹੀ ਹੈ ਜੀ। ਦੇਖੋ ਸੰਗਤਾਂ, ਗਰਮੀ ਵੀ ਬਹੁਤ ਹੈ। ਮੈਂ ਪਹਿਲਾਂ ਵੀ ਦੱਸਿਆ, ਬੇਨਤੀ ਕੀਤੀ ਹੈ ਕਿ ਬਾਰਾਂ ਮਹੀਨੇ ਤੀਹ ਦਿਨ ਇੱਥੇ ਗਰਮੀ ਪੈਂਦੀ ਹੈ। ਸਰਦੀਆਂ ਦੇ ਵਿੱਚ ਕੁਝ ਕੁ ਮੌਸਮ ਠੀਕ ਹੁੰਦਾ, ਪਰ ਇੱਥੇ ਹੁਣ ਅਸੀਂ ਦਸ ਤਰੀਕ ਤੋਂ ਇੱਥੇ ਆਏ ਹਾਂ। ਅੱਠ ਤਰੀਕ ਨੂੰ ਅਸੀਂ ਟ੍ਰੇਨ ਦੇ ਵਿੱਚ ਬੈਠੇ ਸੀ ਲੁਧਿਆਣੇ ਤੋਂ, ਤੇ ਜਦੋਂ ਦੇ ਅਸੀਂ ਇੱਥੇ ਆਏ ਹਾਂ ਤਾਂ ਬਾਰਿਸ਼ ਪੈ ਰਹੀ ਹੈ। ਬਹੁਤ ਵਧੀਆ ਜੀ।
ਮੌਸਮ ਵਧੀਆ, ਹਵਾ ਚੱਲ ਰਹੀ ਹੈ, ਠੰਡਾ ਹੈ। ਆਪਾਂ ਸੱਚਖੰਡ ਦੇ ਅੰਦਰ ਇਸ ਲਈ ਨਹੀਂ ਜਾ ਸਕਦੇ ਕਿਉਂਕਿ ਪ੍ਰਬੰਧਕਾਂ ਵੱਲੋਂ ਜੋ ਪਾਬੰਦੀਆਂ ਲਗਾਈਆਂ ਗਈਆਂ ਹਨ ਵੀਡੀਓਗ੍ਰਾਫੀ ਨੂੰ ਲੈ ਕੇ ਜਾਂ ਫੋਟੋਆਂ ਨੂੰ ਲੈ ਕੇ, ਉਸ ਨੂੰ ਮੁੱਖ ਰੱਖਣਾ ਹੈ, ਧਿਆਨ ਰੱਖਣਾ ਹੈ ਜੀ। ਇਹ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਹੈ। ਬਾਕੀ ਤੁਸੀਂ ਇੱਕ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਜ਼ਰੂਰ ਆਇਓ। ਛੋਟਾ ਜਿਹਾ ਬੱਚਾ ਜੋ ਸਤਿਗੁਰਾਂ ਦੇ ਦਰਸ਼ਨਾਂ ਲਈ ਆਇਆ ਹੈ ਪਰਿਵਾਰ ਸਮੇਤ, ਤੁਸੀਂ ਦੇਖ ਸਕਦੇ ਹੋ ਜੀ। ਗੁਰੂ ਘਰ ਦੇ ਕੀਰਤਨੀਏ, ਗੁਰੂ ਘਰ ਦੇ ਰਾਗੀ, ਗੁਰੂ ਘਰ ਦੇ ਪਾਠੀ, ਗੁਰੂ ਘਰ ਦੇ ਸੇਵਾਦਾਰ ਇਸ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ ਹਨ। ਲੋ ਆਓ ਆਪਾਂ ਸੰਗਤਾਂ ਨਾਲ ਮਿਲਦੇ ਹਾਂ ਜਾ ਕੇ, ਸੰਗਤਾਂ ਦੇ ਵੀ ਤੁਹਾਨੂੰ ਦਰਸ਼ਨ ਦਿਦਾਰੇ ਕਰਾਉਂਦੇ ਹਾਂ। ਦੇਖੋ ਕਿੱਡਾ ਵੱਡਾ ਗੁਰੂ ਦਾ ਘਰ ਹੈ, ਜਿੱਥੇ ਸਰਾਵਾਂ ਬਣੀਆਂ ਨੇ, ਉੱਥੇ ਹੀ ਹਰ ਇੱਕ ਪ੍ਰਬੰਧ ਹੈ। ਸੰਗਤਾਂ ਬੈਠੀਆਂ ਗੁਰੂ ਦਾ ਜਸ ਸੁਣ ਰਹੀਆਂ ਨੇ, ਜਿਨ੍ਹਾਂ ਨੇ ਪ੍ਰਸ਼ਾਦ ਕਰਾਇਆ ਹੈ ਜੀ। ਭਾਵੇਂ ਕਿ ਕੜਾਹ ਪ੍ਰਸ਼ਾਦ ਦੀ ਜਗ੍ਹਾ ਇੱਥੇ ਪੰਜੀਰੀ ਦਾ ਪ੍ਰਸ਼ਾਦ ਹੁੰਦਾ ਹੈ। ਤੁਸੀਂ ਦੇਖ ਸਕਦੇ ਹੋ ਚੜਾਵਾ ਕਾਊਂਟਰ, ਜਿੱਥੇ ਤੁਸੀਂ ਮਾਇਆ ਵੀ ਗੁਰੂ ਕੇ ਲੰਗਰਾਂ ਲਈ, ਗੁਰੂ ਕੀਆਂ ਇਮਾਰਤਾਂ ਲਈ, ਗੁਰੂ ਕੇ ਘਰ ਲਈ ਹਰ ਸੇਵਾ ਦੇ ਵਿੱਚ ਸਹਿਯੋਗ ਕਰ ਸਕਦੇ ਹੋ। ਪਰਚੀ ਪ੍ਰਾਪਤ ਕਰਕੇ ਨਾਲ ਹੀ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਸਕਦੇ ਹੋ। ਆਹ ਸਾਡੇ ਵੀਰ ਆਏ ਨੇ ਸ੍ਰੀ ਹਜ਼ੂਰ ਸਾਹਿਬ ਦੀ ਧਰਤੀ ਤੇ। ਸੋ ਚਲੋ, ਬਹੁਤ ਵਧੀਆ ਲੱਗਿਆ ਜੀ ਸਤਿਗੁਰਾਂ ਦੇ ਦਰਸ਼ਨ ਦਿਦਾਰੇ ਕਰਕੇ। ਤੇ ਸਤਿਗੁਰੂ ਉਡੀਕਦੇ ਨੇ, ਮੇਰਾ ਸਿੱਖ ਕਦੋਂ ਆਏਗਾ, ਕਦੋਂ ਮੈਂ ਆਪਣੇ ਸਿੱਖ ਨੂੰ ਮਿਲਾਂ। ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵਾਰ ਜ਼ਰੂਰ ਆਓ। ਮੈਂ ਇੱਕ ਵਾਰ ਇਸ ਕਰਕੇ ਬੇਨਤੀ ਕਰ ਰਿਹਾ, ਜਿਹੜਾ ਇੱਥੇ ਇੱਕ ਵਾਰ ਆ ਗਿਆ ਉਹ ਵਾਰ-ਵਾਰ ਆਏਗਾ ਜੀ। ਆਪਾਂ ਫੇਰ ਦਰਸ਼ਨ ਦਿਓੜੀ ਵੱਲ ਨੂੰ ਰਵਾਨਾ ਹੋ ਰਹੇ ਹਾਂ ਜੀ। ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਨੇ ਸਤਿਗੁਰਾਂ ਦੇ ਦਰਸ ਦਿਦਾਰੇ ਕੀਤੇ ਨੇ, ਹਾਜ਼ਰੀਆਂ ਭਰ ਰਹੀਆਂ ਨੇ ਜੀ। ਇਹ ਦਰਸ਼ਨੀ ਡਿਉਢੀ ਹੈ ਜਿੱਥੇ ਝੂਮਰ ਲੱਗੇ ਨੇ, ਬਹੁਤ ਵਧੀਆ ਤੇ ਬਹੁਤ ਸੋਹਣਾ ਸਤਿਗੁਰਾਂ ਦਾ ਇਹ ਸਥਾਨ ਹੈ। ਜਦੋਂ ਵੀ ਤੁਸੀਂ ਆਏ ਤਾਂ ਜ਼ਰੂਰ ਦਰਸ਼ਨ ਕਰਿਓ। ਸੇਵਾਦਾਰ ਨੇ ਜੀ।
तंबाकू थूक सुपारी का है तर वाईट है वाईट। ते झाडापाशी ठेवून या जाओ।
ਲਓ, ਇਹ ਏਕਮਨੂਰ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ। ਲਓ ਜੀ,
टैक्सी करना है भाजी लोकल।
ਫਤਿਹ ਜੀ, ਫਤਿਹ। ਜਾਏ ਜੀ ਜਾਏ। ਪੁੱਛ ਰਹੇ ਸੀ ਟੈਕਸੀ ਕਰਨੀ ਹੈ ਕਿਉਂਕਿ ਇੱਥੇ ਲੋਕਲ ਗੁਰਦੁਆਰਾ ਸਾਹਿਬ ਦੇ ਲਈ ਅਤੇ ਬਾਬਾ ਨਾਮਦੇਵ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਤੇ ਨਾਲ ਹੀ ਨਾਨਕ ਝੀਰਾ ਸਾਹਿਬ ਲਈ ਅਸੀਂ ਜਿੱਥੇ ਬੱਸਾਂ ਬੁੱਕ ਕਰ ਸਕਦੇ ਹਾਂ, ਉੱਥੇ ਟੈਕਸੀਆਂ, ਕਾਰਾਂ ਵੀ ਜਾ ਸਕਦੇ ਹਾਂ, ਕਿਉਂਕਿ ਕਈ ਸੰਗਤ ਜਿਹੜੀ ਹੁੰਦੀ ਹੈ ਬਹੁਤ ਠਾਠਾਂ ਮਾਰਦੇ ਇਕੱਠ ਦੇ ਨਾਲ ਆਉਂਦੀ ਹੈ ਅਤੇ ਕਈ ਦੋ ਚਾਰ ਪੰਜ ਜਣੇ ਹੁੰਦੇ ਹਨ, ਉਹ ਵੀ ਆਪਣੇ ਅਲੱਗ ਗੱਡੀ ਕਰਵਾ ਕੇ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਸਕਦੇ ਨੇ, ਦਰਸ਼ਨ ਕਰ ਸਕਦੇ ਨੇ। ਦੇਖੋ ਜੀ, ਇਹ ਵੀਰ ਆਏ ਨੇ ਦਰਸ਼ਨਾਂ ਲਈ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਸ੍ਰੀ ਹਜ਼ੂਰ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕੀਤੇ। ਸੋ ਇਸ ਵੀਡੀਓ ਦੇ ਵਿੱਚ ਜੋ ਕੁਝ ਦਾਸ ਨੇ ਵੇਖਿਆ, ਦਰਸ਼ਨ ਕੀਤੇ, ਤੁਹਾਨੂੰ ਵੀ ਉਸੇ ਤਰ੍ਹਾਂ ਦੱਸਿਆ ਗਿਆ, ਦਰਸ਼ਨ ਕਰਾਏ ਗਏ ਹਨ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਤੁਸੀਂ ਜ਼ਰੂਰ ਦੱਸੋ ਕਿ ਤੁਸੀਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਰਸ਼ਨ ਕੀਤੇ ਆ ਜਾਂ ਨਹੀਂ, ਤੇ ਜੇ ਨਹੀਂ ਕੀਤੇ ਤਾਂ ਕਦੋਂ ਆਵੋਗੇ? ਵਿਚਾਰ ਜ਼ਰੂਰ ਬਣਾਓ, ਪਰਿਵਾਰ ਸਮੇਤ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।